ਪੰਜਾਬ ਦੇ ਨਵੇਂ ਬਣੇ ਕੈਬਨਿਟ ਮਹਿੰਦਰ ਭਗਤ ਅੱਜ ਜਲੰਧਰ ਪੁੱਜੇ, ਜਿੱਥੇ ਉਹਨਾਂ ਵੱਲੋਂ ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਨੇ। ਮੀਡੀਆ ਵੱਲੋਂ ਪੁੱਛਿਆ ਗਿਆ ਸਵਾਲ, ਜਦੋਂ ਕਿ ਜਦੋਂ ਕੇਜਰੀਵਾਲ ਜਲੰਧਰ ਆਏ ਸਨ ਤਾਂ ਉਹਨਾਂ ਨੇ ਪੰਜਾਬ ਨੂੰ ਦਲਿਤ ਉਪ ਮੁੱਖ ਮੰਤਰੀ ਦੇਣ ਦੀ ਗੱਲ ਕਹੀ ਸੀ ਅਤੇ ਹਜੇ ਉਹ ਤੱਕ ਉਹ ਗੱਲ ਪੂਰੀ ਨਹੀਂ ਹੋਈ। ਇਹ ਬਾਬਤ ਮਹਿੰਦਰ ਭਗਤ ਨੇ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਸ਼ਾਇਦ ਪੰਜਾਬ ਵਾਸਤੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਧੀਆ ਬਦਲ ਰੱਖਿਆ ਹੋਇਆ ਹੈ। ਉਹਨਾਂ ਕਿਹਾ ਕਿ ਮੈਂ ਪੰਜਾਬ ਵਾਸਤੇ ਵਧੀਆ ਤੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ। ਇਸ ਤੋਂ ਇਲਾਵਾ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰੇ ਵੀਰ ਪੱਤਰਕਾਰ ਵਜੋਂ ਪ੍ਰੈਸ ਕਾਨਫਰੰਸ ਵਿੱਚ ਬਹੁਤ ਸਤਿਕਾਰਯੋਗ ਸਾਡੇ ਭੈਣ ਜੀ ਰਾਜਵੀਰ ਕੌਰ ਖਹਿਰਾ ਜੀ, ਕਿਉਂਕਿ ਇਹ ਜੋ ਕੁਝ ਵੀ ਅੱਜ ਮੈਨੂੰ ਦੇਖ- ਦੇਖਣ ਦਾ ਮਿਲ ਮੌਕਾ ਮਿਲਿਆ ਹੈ, ਜੋ ਵੀ ਮੈਂ ਅੱਜ ਬਣਿਆ ਹਾਂ, ਇਹ ਕੇਵਲ ਤਾਂ ਕੇਵਲ ਆਪਣੇ ਪਾਰਟੀ ਦੇ ਕਾਰਜਕਰਤਾ ਦੀ ਮਿਹਨਤ ਔਰ ਲਗਨ ਦੇ ਨਾਲ, ਚਾਹੇ ਕੋਈ ਵਿਧਾਇਕ ਹੈ, ਚਾਹੇ ਕੋਈ ਮਿਨਿਸਟਰ ਹੈ, ਚਾਹੇ ਕੋਈ ਚੇਅਰਮੈਨ ਹੈ, ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਜਲੰਧਰ ਵੈਸਟ ਦੇ ਵਿੱਚ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ। ਉਸ ਦੇ ਬਾਅਦ ਹੀ, ਕਿਉਂਕਿ ਮੁੱਖ ਮੰਤਰੀ ਪੰਜਾਬ ਦਾ ਪ੍ਰੈਰੋਗੇਟਿਵ ਹੁੰਦਾ ਕਿ ਉਹ ਜਿਸ ਨੂੰ ਚਾਹਣ ਮਿਨਿਸਟਰ ਬਣਾ ਸਕਦੇ ਹਨ, ਉਹਨਾਂ ਨੇ ਇਲੈਕਸ਼ਨ ਦੇ ਵਿੱਚ ਹੀ ਡਿਕਲੇਅਰ ਕਰਤਾ ਸੀ ਕਿ ਤੁਸੀਂ ਭਗਤ ਜੀ ਨੂੰ ਐਮਐਲਏ ਬਣਾਓ, ਮੈਂ ਇਹਨਾਂ ਨੂੰ ਮਿਨਿਸਟਰ ਬਣਾਵਾਂਗਾ। ਅੱਜ ਮੈਂ ਮਹਿਸੂਸ ਕਰ ਰਿਹਾ ਕਿ ਆਮ ਆਦਮੀ ਪਾਰਟੀ ਇੱਕ ਮਿਸਾਲ ਹੈ। ਉਹ ਜੋ ਵੀ ਵਾਅਦਾ ਕਰਦੀ ਹੈ, ਉਸ ਨੂੰ ਪੂਰਾ ਕਰਦੀ ਹੈ। ਈਵਨ ਜੋ ਵਾਅਦੇ ਕੀਤੇ, ਉਹ ਵੀ ਪੂਰੇ ਕੀਤੇ, ਉਹਦੇ ਇਲਾਵਾ ਜੋ ਵਾਅਦੇ ਨਹੀਂ ਕੀਤੇ, ਉਹ ਵੀ ਪਾਰਟੀ ਸਾਡੀ ਵਾਅਦੇ ਕਰ ਪੂਰੇ ਕਰ ਰਹੀ ਹੈ। ਸੋ ਇਸ ਕਰਕੇ ਇਹ ਜਨਤਾ ਵਾਸਤੇ ਇੱਕ ਬਹੁਤ ਵੱਡਾ ਇੱਕ ਅੱਛਾ ਸੰਦੇਸ਼ ਹੈ ਪਾਰਟੀ ਵੱਲੋਂ ਕਿ ਪਾਰਟੀ ਜੋ ਹੈ, ਜੋ ਕਹਿੰਦੀ ਹੈ, ਉਹ ਕਰਦੀ ਹੈਗੀ ਹੈ। ਉਹ ਮੈਂ ਮਿਸਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਬੈਠਾ ਹਾਂ। ਸੋ ਇਸ ਕਰਕੇ ਮੈਂ ਚਾਹਾਂਗਾ ਕਿ ਸਾਰੇ ਹੀ ਜੋ ਪੰਜਾਬ ਦੀ ਜਨਤਾ ਹੈ, ਸਾਥੀ ਹਨ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੁੜਨਾ ਚਾਹੀਦਾ ਹੈ। ਜੋ ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਜੋ ਤਿਆਗ ਦੀ ਮੂਰਤੀ ਹਨ, ਜਿਨ੍ਹਾਂ ਨੇ ਆਪਣੀ ਸੀਐਮ ਦੀ ਕੁਰਸੀ ਨੂੰ ਵੀ ਠੋਕਰ ਮਾਰ ਦਿੱਤੀ, ਜਨਤਾ ਦੀ ਭਲਾਈ ਸਮਝਿਆ। ਉਹਨਾਂ ਨੇ ਕਿਹਾ ਕਿ ਅਗਰ ਮੇਰੇ 'ਚ ਕੋਈ ਦੋਸ਼ ਹੈ ਤੇ ਮੈਂ ਜਨਤਾ 'ਚ ਜਾਵਾਂਗਾ, ਇਹ ਪ੍ਰੂਫ ਕਰੇਗੀ ਕਿ ਮੈਂ ਗਲਤ ਹਾਂ ਜਾਂ ਠੀਕ ਹਾਂ। ਔਰ ਆਉਣ ਵਾਲੇ ਸਮੇਂ 'ਚ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਵੀ ਬਣੇਗੀ ਔਰ ਦੁਬਾਰਾ ਮੁੱਖ ਮੰਤਰੀ ਸਾਡੇ ਅਰਵਿੰਦ ਕੇਜਰੀਵਾਲ ਜੀ ਬਣਨਗੇ, ਐਸਾ ਮੇਰਾ ਪੂਰਾ ਮੈਨੂੰ ਯਕੀਨ ਹੈ। ਸੋ ਸਾਰੇ ਆਏ ਹੋਏ ਸਾਥੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਥੇ ਆ ਕੇ ਸ਼ਾਰਟ ਨੋਟਿਸ ਸਾਡੇ ਸਾਰਿਆਂ ਦੇ ਵਿਚਾਰ ਸੁਣੇ ਨੇ, ਬਹੁਤ ਬਹੁਤ ਧੰਨਵਾਦ। Thank you.
Balkar ਜੀ ਨਹੀਂ ਆਏ ਇਵੈਂਟ ਤੇ।
ਮੈਂ ਨਾ ਅੱਜ ਅ, ਪੱਤਰਕਾਰ ਵੀਰਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਅੱਜ ਮੈਂ ਮਿਨਿਸਟਰ ਬਣਨ ਦੇ ਬਾਅਦ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਸਾਰੀਆਂ ਸ਼ੁਭ ਕਾਮਨਾਵਾਂ ਦੇ ਕਾਰਨ ਮੈਂ ਮਿਨਿਸਟਰ ਬਣ ਕੇ ਅੱਜ ਸ਼ਹਿਰ ਵਿੱਚ ਆਇਆ ਹਾਂ, ਆਪਣੇ ਸ਼ਹਿਰ ਦੇ ਵਿੱਚ ਆਇਆ ਹਾਂ। ਔਰ ਮੈਂ ਅੱਜ ਸਿਰਫ ਇੰਨਾ ਹੀ ਧੰਨਵਾਦ ਕਰਨ ਵਾਸਤੇ ਆਪਣੇ ਵਰਕਰਾਂ ਦਾ ਆਇਆ ਹਾਂ। ਬਾਕੀ ਜਿਹੜੀਆਂ ਗੱਲਾਂ ਔਰ ਉਹਨਾਂ ਦਾ ਜਿਹੜਾ ਹੈਗਾ ਨਾ ਜਿਹੜਾ ਹੈਗਾ ਬਾਕੀ ਦੀ ਗੱਲਾਂ ਬਾਕੀ ਦੀਆਂ ਗੱਲਾਂ ਆਪਾਂ ਦੇਖੋ ਕਿ ਦੁਬਾਰਾ ਫਿਰ ਮੀਟਿੰਗ ਰੱਖਾਂਗੇ, ਇੱਕ ਪ੍ਰੈਸ ਕਾਨਫਰੰਸ ਉਹ ਕਰਾਂਗੇ।
ਸ਼ਹਿਰ ਦੇ ਲੋਕਾਂ ਨੂੰ ਪ੍ਰੋਮਿਸਸ ਤਾਂ ਦੇ ਦਿਓ, ਪ੍ਰੋਮਿਸਸ ਤਾਂ ਦੇ ਦਿਓ। ਨਹੀਂ, ਕੀ ਤੁਸੀਂ ਏਜੰਡਾ ਕੀ ਲੈ ਕੇ ਚੱਲੋਗੇ ਸ਼ਹਿਰ ਵਾਸਤੇ?
ਸ਼ਹਿਰ ਵਾਸਤੇ ਜੋ ਏਜੰਡਾ ਹੈ, ਦੇਖੋ, ਹਰ ਆਦਮੀ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹੈ ਕਿ ਸ਼ਹਿਰ ਦੀ ਬਿਹਤਰੀ ਕੀਤੀ ਜਾਵੇ, ਔਰ ਜੋ ਵੀ ਪਹਿਲੇ ਮਿਨਿਸਟਰ ਸਨ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਔਰ ਉਹਦੇ ਬਾਅਦ ਜੋ ਪਹਿਲਾਂ ਵੀ ਹਨ, ਉਸ ਤੋਂ ਉਹਨਾਂ ਨੇ ਵੀ ਕੋਸ਼ਿਸ਼ ਕੀਤੀ। ਇਹ ਹੁੰਦਾ, it is continue process, development is continue process ਹੁੰਦਾ ਹੈ। ਉਹ ਸਮੇਂ ਸਮੇਂ ਅਨੁਸਾਰ, ਹਾਂ, ਕਿਸੇ ਵੇਲੇ ਜ਼ਿਆਦਾ ਕੋਈ ਲੋੜ ਹੁੰਦੀ ਹੈ ਤੇ ਵਿਕਾਸ ਦੀ, ਉਹ ਹੁਣ ਜੋ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਕਾਰਪੋਰੇਸ਼ਨ ਨਾ ਹੋਣ ਦੇ ਕਾਰਨ ਵੀ ਕੁਛ ਥੋੜ੍ਹਾ ਜਿਹਾ ਉਹਦੇ ਕਾਰਨ ਪ੍ਰੋਬਲਮ ਆ ਰਹੀ, ਕਿਉਂਕਿ ਜਿੱਥੇ ਅੱਗੇ ਕੌਂਸਲ ਖੁਦ ਆਪਣਾ ਇਲਾਕਾ ਸੰਭਾਲ ਲੈਂਦਾ ਸੀ, ਹੁਣ ਹਲਕਾ ਵਿਧਾਇਕ ਨੂੰ ਸਾਰੇ ਮਤਲਬ ਕਿ ਕੌਂਸਲ ਦੇ ਹਲਕੇ ਸੰਭਾਲਣੇ ਪੈ ਰਹੇ ਨੇ, ਜਿਹਦੇ ਨਾਲ ਉਹ ਵੈਸੇ ਵੀ ਜੋ ਅਫੀਸਰ ਸਾਹਿਬਾਨ ਨੇ, ਉਹਨਾਂ ਦਾ ਵੀ ਜੇ ਕੰਟਰੋਲ ਨਾ ਹੋਏ ਤਾਂ ਉਹ ਵੀ ਕੌਂਸਲ ਨਾ ਹੋਣ ਦੇ ਕਾਰਨ, ਥੋੜ੍ਹੇ ਬਹੁਤੇ ਮੇਅਰ ਨਾ ਹੋਣ ਦੇ ਕਾਰਨ ਥੋੜ੍ਹੇ ਜਿਹੇ ਡਿਲੇ ਕਰ ਰਹੇ ਨੇ। ਪਰ ਕੋਈ ਨਹੀਂ, ਸਮਾਂ ਆਉਣ ਵਾਲਾ ਹੈਗਾ, ਹੁਣ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ। ਔਰ ਮੈਂ ਤੁਹਾਡੇ ਸਾਹਮਣੇ ਸਭ ਦੇ ਕਹਿ ਰਿਹਾ ਹਾਂ ਕਿ ਹੁਣ ਮੇਰੇ ਮਨ 'ਚ ਇੱਕੋ ਹੀ ਖਾਹਿਸ਼ ਹੈਗੀ ਹੈ, ਕੋਸ਼ਿਸ਼ ਹੈਗੀ ਕਿ ਦੇਖੋ, we will not spare, ਜਿਹੜਾ ਬੰਦਾ ਕੰਮ ਨਹੀਂ ਕਰੇਗਾ, ਕੰਮ ਤੇ ਕਰਨਾ ਹੀ ਪਏਗਾ। ਇਸ ਕਰਕੇ ਨਹੀਂ ਨਹੀਂ ਬਲਕਾਰ ਜੀ ਸਾਡੇ ਆਦਰਨੀ ਹੈਗੇ ਨੇ, ਉਹਨਾਂ ਦਾ ਤੇ ਮਤਲਬ ਕਿ ਮੈਨੂੰ ਪਤਾ, ਉਹਨਾਂ ਬਾਰੇ ਨਹੀਂ ਪਤਾ ਹੈਗਾ, ਤੇ ਮੈਂ ਤੁਹਾਨੂੰ ਕਿਹਾ it is prerogative of C M, ਤੇ ਇਸ ਕਰਕੇ ਅਸੀਂ ਤਾਂ ਇੰਟਰਫੇਅਰ ਨਹੀਂ ਕਰ ਸਕਦੇ, ਨਾ ਉਸ ਬਾਰੇ
ਤੁਹਾਨੂੰ ਲੱਗਦਾ ਬਲਕਾਰ ਜੀ ਦੀ ਇਸੇ ਕਰਕੇ ਛੁੱਟੀ ਹੋਈ ਹੈ?
ਇੱਕ ਇੱਕ ਭਗਤ ਜੀ, ਇਹ ਦੱਸੋ, ਅਹ ਦੋ ਹਜ਼ਾਰ ਸਤਾਰਾਂ ਚ ਅਰਵਿੰਦ ਕੇਜਰੀਵਾਲ ਹੋਰਾਂ ਨੇ ਜਲੰਧਰ ਕਿਹਾ ਸੀਗਾ ਬਈ ਪੰਜਾਬ ਨੂੰ ਦਲਿਤ ਡਿਪਟੀ ਸੀਐਮ ਦੇਵਾਂਗੇ
ਕਮੈਂਟਸ ਕਰ ਸਕਦੇ ਹੈਗੇ ਹਾਂ।
ਬਾਅਦ ਚ ਕਰਾਂਗੇ, ਹੁਣ ਤਾਂ ਖੁਸ਼ੀ ਦਾ ਮੌਕਾ।
ਜਦੋਂ ਸਰਕਾਰ ਬਣ ਠੀਕ ਹੋ ਭਾਜੀ, ਇੱਕ ਮਿੰਟ ਗੱਲ ਕਰ ਲੈਣ ਦਿਓ ਭਾਜੀ, ਮੇਰੀ ਗੱਲ ਸੁਣ।
ਮੈਂ ਤਾਂ ਅੱਜ ਤੁਹਾਨੂੰ ਪਹਿਲੇ ਕਿਹਾ ਹੈਗਾ ਇਸ, ਤੁਹਾਡਾ ਸੁਰਿੰਦਰ ਜੀ,
ਅੱਜ ਤਾਂ ਤੁਹਾਡਾ, ਅੱਜ ਤਾਂ ਲੱਡੂ
ਪੰਜਾਬ ਨੀਡ ਦਲਿਤ ਡਿਪ ਇੱਕ ਮਿੰਟ
ਸੁਰਿੰਦਰ ਜੀ, ਸੁਰਿੰਦਰ ਜੀ,
ਲੱਡੂ ਤੁਹਾਨੂੰ ਚਾਹ ਚੂ ਪਿਲਾਉਣ ਆਏ ਅਸੀਂ।
ਗੱਲ ਸੁਣ ਲਓ ਮੇਰੀ, ਸਵਾਲ ਦਾ ਪੂਰਾ ਜਵਾਬ, ਜਵਾਬ ਜੋ ਮਰਜ਼ੀ ਦੇ ਦਿਓ, ਸਵਾਲ ਸੁਣ।
ਸੁਰਿੰਦਰ ਜੀ, ਹਾਂਜੀ ਹਾਂਜੀ ਹੂੰ।
Punjab need deputy C M, Dalit deputy C M or not?
ਬਹੁਤ ਜਲਦੀ ਬਣੂਗਾ ਜੋ ਪਾਰਟੀ ਨੇ।
ਦੇਖੋ, ਹੁੰਦਾ ਕੀ ਹੈਗਾ ਕਿ ਕਦੇ ਵੀ ਕੋਈ ਕੰਮ ਹੋ ਸਕਦਾ ਹੈਗਾ, ਇਹ ਨਹੀਂ ਕਿ ਅਗਰ ਅੱਜ ਨਹੀਂ ਹੋਇਆ ਤਾਂ ਉਹ ਹੋਣਾ ਹੀ ਨਹੀਂ ਹੈਗਾ। ਕੋਈ ਵੀ ਕੰਮ ਅਗਰ ਅੱਜ ਨਹੀਂ ਹੋਇਆ ਤੇ ਸੁਰਿੰਦਰ ਜੀ, ਸਰਕਾਰ ਪੰਜ ਸਾਲ ਵਾਸਤੇ ਬਣੀ ਹੈ। ਜੋ ਤੁਸੀਂ ਕਹਿ ਰਹੇ ਹੋ, ਹੋ ਸਕਦਾ ਹੈ ਇਹ ਸਾਡੇ ਨਾਲੋਂ ਜ਼ਿਆਦਾ ਉਹ ਚਿੰਤਾ ਕਰਦੇ ਹੋਣ, ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਵੀ ਤੁਹਾਡਾ ਸਾਡੀ ਮੰਗ ਪੂਰੀ ਕਰ ਦੇਣ। ਤੁਹਾਡਾ ਬਹੁਤ ਬਹੁਤ ਧੰਨਵਾਦ।